ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਅੱਜ ਮੈਂ ਥੋੜਾ ਜਿਹਾ ਹੋ ਗਈ ਲੇਟ। ਬਸ ਅੱਜ ਮੈਨੂੰ ਕੰਮਾਂ ਧੰਦਿਆਂ ਕਰਕੇ ਅੱਜ ਮੇਰੀ ਸਿਹਤ ਨਹੀਂ ਸੀ ਠੀਕ। ਥੋੜਾ ਜਿਹਾ ਮੈਂ ਲੇਟ ਹੀ ਅੱਜ ਕੰਮ ਨੂੰ। ਜਿਹੜੇ ਬਾਈ ਚੈਨਲ ਤੇ ਪਹਿਲੀ ਵਾਰ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ। ਵੀਡੀਓ ਨਾ ਵਿੱਚੋਂ ਸਕਿੱਪ ਨਾ ਕਰਿਆ ਕਰੋ, ਸਾਰੀ ਵੀਡੀਓ ਦੇਖਿਆ ਕਰੋ। ਮੈਂ ਬਾਹਲੀ ਲੰਬੀ ਵੀਡੀਓ ਨਹੀਂ ਪਾਉਂਦੀ, ਮੈਂ 5-7 ਮਿੰਟਾਂ ਦੀ ਵੀਡੀਓ ਹੀ ਬਣਾਉਂਦੀ ਆ। ਇੱਧਰ ਆਪਣੀ ਸਬਜ਼ੀ ਬਣੀ ਜਾਂਦੀ ਆ, ਗੁੰਨਦੇ ਆਪਾਂ ਆਟਾ ਹੁਣ। ਥੋੜਾ ਹੀ ਗੁੰਨੂ ਆਟਾ ਮੈਂ ਨਾ, ਸ਼ਾਮ ਜੇ ਨੂੰ ਆਥਣੇ ਜੇ ਮੈਂ 4 ਵਜੇ ਰੋਟੀ ਬਣਾਈ ਸੀ, ਉਦੋਂ ਥੋੜਾ ਜਿਹਾ ਵੱਧ ਬਚ ਗਿਆ। ਹੁਣ ਬਸ ਥੋੜਾ ਜਿਹਾ ਪੰਜ ਚਾਰ ਰੋਟੀਆਂ ਦਾ ਹੋਰ ਗੁੰਨਾਂਗੇ। ਅੱਜ ਬਣਾਈ ਆਪਾਂ ਬੱਚਿਆਂ ਦੀ ਮਨਪਸੰਦ ਸਬਜ਼ੀ। ਸਬਜ਼ੀ ਨਾ ਕੋਈ ਲੈਣ ਦੀ ਨਹੀਂ ਕਰਦੀ, ਮੈਂ ਸਬਜ਼ੀ ਬਾਰੇ ਦੱਸਦੀ ਸੀ ਵੀ ਸਬਜ਼ੀ ਬੱਚਿਆਂ ਨੂੰ ਚਲੋ ਹਨਾ ਫਿਰ ਤਾਂ ਜੀ ਕਰਦੇ ਹੀ ਆ ਵੀ ਵਧੀਆ ਸਬਜ਼ੀ ਬਣਾ ਕੇ ਕਰੀਏ। ਸਬਜ਼ੀ ਦਾ ਬਈ ਮਹਿੰਗਾਈ ਬਹੁਤ ਜ਼ਿਆਦਾ ਹੋ ਰਹੀ ਹੈ। ਅੱਜ ਸਬਜ਼ੀ ਮੈਂ ਤੁਹਾਨੂੰ ਦਿਖਾਉਂਦੀ ਆ, ਅੱਜ ਲੈ ਕੇ ਆਏ ਸਬਜ਼ੀ। ਤੇ ਕੀ ਹੋ ਗਿਆ, ਆਵਾਜ਼ ਕੱਟੀ ਗਈ ਹੈ ਨਾ। ਤੇ ਸਬਜ਼ੀ ਕਹਿੰਦੇ ਅੱਜ ਅਸੀਂ ਖਾਵਾਂਗੇ ਮਿਕਸ। ਦੇਖੋ, ਆਪਾਂ ਮਿਕਸ ਸਬਜ਼ੀ ਬਣਾ ਰਹੇ ਹਾਂ, ਬੱਚਿਆਂ ਦੀ ਮਨਪਸੰਦ ਆ। ਇਹ 'ਚ ਆਪਾਂ ਪਹਾੜੀ ਮਿਰਚ, ਬੈਂਗਣੀ, ਆਲੂ, ਗਾਜਰਾਂ ਤੇ ਹੋਰ ਕੀ ਪਾਇਆ ਇਹ 'ਚ? ਹੋਰ ਨਹੀਂ ਕੁਛ ਹੈਗਾ ਹਨਾ। ਤੇ ਬਣ ਕੇ ਹੁਣ ਵਧੀਆ ਆਪਣੀ ਸਬਜ਼ੀ ਹੋ ਗਈ ਤਿਆਰ। ਇੱਧਰ ਆਪਾਂ ਨੇ ਭਰਿੰਡੀਆਂ ਤੇ ਗੰਢੇ ਅੱਡ ਭੁੰਨਤੇ ਸੀ, ਕਿਉਂ ਭਰਿੰਡੀਆਂ ਦੀਆਂ ਲਾਲਾਂ ਜਿਹੀਆਂ ਹੋ ਜਾਂਦੀਆਂ ਨੇ, ਤਾਂ ਕਰਕੇ ਫਿਰ ਇਹ ਮੈਂ ਅੱਡ ਤੜਕਤੇ। ਤੇ ਆਹ ਤਿੰਨੇ ਚਾਰੇ ਇਹ ਕਰੜੀਆਂ ਜਿਹੀਆਂ ਸਬਜ਼ੀਆਂ ਹੁੰਦੀਆਂ ਨੇ ਹਨਾ, ਤੇ ਇਹਨੂੰ ਮੈਂ ਅੱਡ ਤੜਕਾ ਲਾਤਾ। ਬਸ ਹੁਣ ਇਹ ਥੋੜ੍ਹੀ ਜਿਹੀ ਘਾਟ ਹੈ ਚ ਤੇ ਬਣ ਕੇ ਹੋਣ ਵਾਲੀ ਇਹ ਤਿਆਰ। ਇੰਨੀ ਕੁ ਸਬਜ਼ੀ 100 ਰੁਪਏ ਦਿੱਤੀ ਆ, ਕੋਈ ਕੀ ਕਰੂ ਹਨਾ। ਹਾਂ, ਦਾਲਾਂ ਤੋਂ ਵੀ ਜੀ ਅੱਕ ਜਾਂਦਾ, ਬੱਚੇ ਵਿਚਾਰੇ ਕੀ ਕਰਨ ਹਨਾ। ਦਾਲਾਂ ਵੀ ਕਦੇ ਮੂੰਗੀ ਕਰ ਲਾ, ਕਦੇ ਆਲੂ ਕਰ ਲਾ। ਬਸ ਗਰਮੀ ਬਹੁਤ ਜ਼ਿਆਦਾ, ਬਾਹਲੀ ਗਰਮੀ ਆ। ਗਰਮੀ ਨੇ ਤਾਂ ਨਾ ਦਿਮਾਗ ਹਿੱਲਣ ਵਾਲਾ ਕਰ ਦਿੱਤਾ ਜੀ। ਉਹ ਕਿਹੜਾ ਭੈਣ ਭਾਈ ਹੈ ਜਿਹੜਾ ਗਰਮੀ ਨੂੰ ਬਿਲਕਦਾ ਨਹੀਂ ਵੀ ਗਰਮੀ ਹੈ ਗਰਮੀ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਇਹਨੂੰ ਆਪਾਂ ਹੁਣ ਕਰ ਦਿੰਦੇ ਹਾਂ ਇਕੱਠੀ ਦੋਨਾਂ ਸਬਜ਼ੀਆਂ ਨੂੰ। ਉਧਰੋਂ ਭਰਿੰਡੀ ਵਧੀਆ ਬਣ ਗਈ ਤਿਆਰ। ਇਹ ਤਾਂ ਕਰਕੇ ਭਰਿੰਡੀ ਮੈਂ ਅੱਡ ਉਹ ਕਰ ਲਈ, ਪਤਾ ਨਾ ਲਾਲਾਂ ਜਿਹੀਆਂ ਛੱਡ ਜਾਂਦੀ ਹੈ ਭਰਿੰਡੀ। ਹੁਣ ਆਪਾਂ ਇਕੱਠੀ ਕਰ ਦਾਂਗੇ। ਕਈ ਦਿਨਾਂ ਦੇ ਕਹੀ ਜਾਂਦੇ ਸੀ ਬੱਚੇ ਮਿਕਸ ਸਬਜ਼ੀ ਬਣਾ ਲਓ, ਮਿਕਸ ਸਬਜ਼ੀ ਦਾ ਟਾਈਮ ਨਹੀਂ ਸੀ, ਟਾਈਮ ਵੀ ਨਹੀਂ ਸੀ ਬਈ, ਸੱਚੀ ਗੱਲ ਦੱਸੀਏ ਦਿਲ ਦੀ ਹਨਾ, ਟਾਈਮ ਵੀ ਨਹੀਂ ਸੀ। ਮਹਿੰਗਾਈ ਤੋਂ ਮਹਿੰਗਾਈ ਡਰ ਲੱਗਦਾ ਗਾ ਨਾ, ਬਹੁਤ ਜ਼ਿਆਦਾ ਮਹਿੰਗਾਈ ਆ, ਕੀ ਕਰੀਏ ਵੀ। ਚਲੋ ਜਿੰਨੇ ਕੁ ਦਿਨ ਸਰਦਾ ਹਨਾ, ਆਈਂ ਕਦੇ ਕੱਦੂ ਕਰ ਲਏ, ਕਦੇ ਕਿਵੇਂ, ਕਦੇ ਕਿਵੇਂ। ਬਸ ਹੁਣ ਇਹ ਆਪਣੀ ਸਬਜ਼ੀ ਬਣ ਗਈ ਜਮਾਂ, ਓਕੇ ਹੋ ਗਈ। ਮਾੜਾ ਜਿਹਾ ਆਪਾਂ ਸੇਕ ਇਹਨੂੰ ਹੋਰ ਲਵਾਵਾਂਗੇ। ਹੁਣ ਆਪਾਂ ਗੁੰਨਦੇ ਹਾਂ ਆਟਾ। ਫਿਰ ਤੁਹਾਨੂੰ ਦਿਖਾਉਂਦੇ ਹਾਂ ਸਬਜ਼ੀ ਦਾ ਰੰਗ ਕਿਹੋ ਜਿਹਾ ਹੈਗਾ। ਹੁਣ ਗੁੰਨ੍ਹੇ ਜੀ ਆਪਾਂ ਆਟਾ, ਫਿਰ ਬਣਾਉਂਦੇ ਆਪਾਂ ਰੋਟੀ। ਮਾੜੇ ਮਾੜੇ ਨਾ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਹਨਾ, ਮਾੜੇ ਮਾੜੇ ਨਾਲ ਹੁਣ ਹਨੇਰਾ ਹੋ ਜਾਂਦਾ ਗਾ। ਕੱਲ੍ਹ ਤਾਂ ਮੈਂ 6 ਵਜੇ ਵੀਡੀਓ ਪਾਤੀ ਸੀ ਬਣਾ ਕੇ, ਅੱਜ ਮੈਨੂੰ ਬਸ ਟਾਈਮ ਹੀ ਨਹੀਂ ਲੱਗਿਆ ਹੈਗਾ। ਬਸ ਮੇਰੀ ਆਪਦੀ ਸਿਹਤ ਨਹੀਂ ਸੀ ਠੀਕ, ਤਾਂ ਕਰਕੇ। ਲਾਈਟਾਂ ਲਾ ਕੇ ਆਵਾਂ, ਹਨੇਰਾ ਹੋ ਗਿਆ। ਬਾਬਾ ਰਵਿਦਾਸ ਕਰਨ ਲੱਗ ਰਹੇ ਨੇ। ਬਹਿ ਜਾ ਕੋਲੀ, ਉਰੇ ਬਹਿ ਜਾ, ਗੇਟ ਖੁੱਲ੍ਹਾ ਪਿਆ ਸੀ। ਹੁਣ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਪਰ ਗਰਮੀ ਨਹੀਂ ਘਟਦੀ, ਦਿਨ ਤਾਂ ਬਹੁਤ ਛੋਟੇ ਹੋ ਗਏ ਹੁਣ ਤੇ, ਪਰ ਗਰਮੀ ਨਹੀਂ, ਪਤਾ ਨਹੀਂ ਕਿਉਂ ਨਹੀਂ ਘਟ ਰਹੀ, ਕੀ ਕਾਰਨ ਆ ਹਨਾ। ਐਤਕੀਂ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਹੁਣ ਆਪਾਂ ਆਟਾ ਗੁੰਨਦੇ ਹਾਂ। ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ।
ਚਲੋ ਹਨਾ, ਬੱਚਿਆਂ ਦਾ ਡਿਮਾਂਡ ਸੀ, ਕਹਿੰਦੇ ਮਿਕਸ ਬਣਾ, ਮਿਕਸ ਬਣਾ। ਲਿਆਏ ਵਿਚਾਰੇ ਹਨਾ। ਕੋਈ ਗੱਲ ਨਹੀਂ ਬਈ, ਖਾਣਾ ਤਾਂ ਹੈਗਾ ਹੀ ਆ ਹਨਾ, ਢਿੱਡ ਭਰਨਾ, ਫਿਰ ਕਰੀਏ ਕੀ, ਮਹਿੰਗਾਈ ਦਾ ਤਾਂ ਹੁਣ ਪਤਾ ਹੀ ਆ ਆਪਾਂ ਨੂੰ। ਕਿਉਂ ਇੱਕ ਹੁਣ ਹਜੇ ਸਬਜ਼ੀਆਂ ਮੂਹਰੇ ਸਰਦੀਆਂ ਵਾਲੀਆਂ ਲੱਗਣਗੀਆਂ, ਹੁਣ ਗਰਮੀ ਵਾਲੀ ਸਬਜ਼ੀ ਤਾਂ ਸਾਰੀ ਖਤਮ ਹੋ ਗਈ। ਹੁਣ ਮੁੱਲ ਵੀ ਮਹਿੰਗੇ, ਹੁਣ ਤਾਂ 2-3 ਮਹੀਨਿਆਂ ਦਾ ਹੁਣ ਸਬਜ਼ੀਆਂ ਦਾ ਹੁਣ ਤਾਂ ਔਖਾ ਤਾਂ ਬਹੁਤ ਹੋਇਆ ਪਿਆ। ਹੁਣ ਚਲੋ ਸਰਦੀ ਵਾਲੀਆਂ ਮੂਹਰੇ ਲੱਗ ਜਾਣਗੀਆਂ ਸਬਜ਼ੀਆਂ, ਫਿਰ ਤਾਂ ਆਮ ਹੋ ਜਾਣਗੀਆਂ। ਆਪਾਂ ਰੋਟੀ ਦਾ ਆਟਾ ਗੁੰਨ ਕੇ ਰੋਟੀ ਲੱਗ ਜਾਂਗੇ। ਸਾਰੇ ਮੇਰੇ ਭੈਣ ਭਾਈ ਨਾ ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ, ਮੇਰੇ ਵੀਰ ਤੇ ਮੇਰੀਆਂ ਭੈਣਾਂ। ਤੇ ਆਪਾਂ ਗਰਮੀ ਜਿਹੀ ਘੱਟ ਜਾਣ ਦੇ ਥੋੜ੍ਹੀ ਜਿਹੀ, ਆਪਾਂ ਸੋਹਣੇ ਸੋਹਣੇ ਬਲੌਗ ਬਣਾਇਆ ਕਰਾਂਗੇ। ਆਟਾ ਕੁਛ ਤਾਂ ਪਿਆ ਸੀ ਥੋੜ੍ਹਾ ਜਿਹਾ, ਤਾਂ ਸ਼ਾਮ ਜਿਹੇ ਨੂੰ ਗੁੰਨਿਆ ਸੀ, 3 ਕੁ ਵਜੇ ਰੋਟੀ ਖਾਧੀ ਸੀ ਬੱਚਿਆਂ ਨੇ, ਕੁਛ ਬਚ ਗਿਆ, ਕੁਛ ਪੰਜ ਸੱਤ ਕੁ ਰੋਟੀਆਂ ਨਾ ਮੈਂ ਕਿਹਾ ਹੋਰ ਚੱਲ ਗੁੰਨ ਲੈਂਦੇ। ਪਤਾ ਨਹੀਂ ਕਿਉਂ ਇੰਨੀ ਗਰਮੀ ਆ, ਸਾਰੀ ਭਾਦੋ ਉਤਰਨ ਵਾਲੀ ਹੋ ਗਈ ਲੈ ਹੁਣ ਤਾਂ। ਪਤਾ ਨਹੀਂ ਗਰਮੀ ਕਿਉਂ ਨਹੀਂ ਰੱਬ ਪਾਉਣੋਂ ਹਟਦਾ, ਕੀ ਕਾਰਨ ਆਈ ਨਹੀਂ ਪਤਾ। ਜਿੰਨੀ ਗਰਮੀ ਪੈਂਦੀ ਆ ਉਨੀ ਠੰਡ ਪਾ ਦੇ ਫਿਰ। ਫਿਰ ਉਹ ਪਾਲਾ ਚੜਾਈ ਰੱਖਿਆ ਕਰੂਗਾ। ਰੱਬ ਦੇ ਵੀ ਰੰਗਾਂ ਦਾ ਕਿਸੇ ਨੂੰ ਨਹੀਂ ਪਤਾ ਹਨਾ। ਜਿਹੋ ਜਿਹੀ ਦੁਨੀਆ ਹੋ ਰਹੀ ਹੈ ਬਈ, ਉਹੋ ਜਿਹਾ ਰੱਬ ਹੋ ਰਿਹਾ ਵਾ। ਕਹਿੰਦੇ ਆ ਕਲਯੁੱਗ ਆ, ਕਲਯੁੱਗ ਤਾਂ ਹੈਗਾ। ਸਹੀ ਸਹੀ ਗੱਲ ਆ, ਕਲਯੁੱਗ ਆ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਥੇ ਹੀ ਕਰਾਂਗੇ ਆਪਾਂ ਵੀਡੀਓ the and, ਤੇ ਕੱਲ੍ਹ ਨੂੰ ਆਪਾਂ ਕਿਸੇ ਮਿਲਦੇ ਹਾਂ ਹੋਰ ਬਲੌਗ ਨਾਲ। ਦੱਸੋ ਜੀ ਸਬਜ਼ੀ ਕੈਸੀ ਲੱਗੀ? ਮਿਕਸ ਸਬਜ਼ੀ ਬਣ ਕੇ ਹੋ ਗਈ ਤਿਆਰ। ਬੱਚਿਆਂ ਦੀ ਡਿਮਾਂਡ ਸੀ ਵਿਚਾਰਿਆਂ ਦੀ, ਚਲੋ ਹਨਾ ਬਣਾਤੀ ਆਪਾਂ, ਕੋਈ ਗੱਲ ਨਹੀਂ, ਇਹ ਤਾਂ ਚੱਲਦੇ ਰਹਿੰਦੇ ਨੇ ਕੰਮ। ਮਿਕਸ ਸਬਜ਼ੀਆਂ ਹੁਣ ਇੱਕ ਚੀਜ਼ ਤਾਂ ਹੈਗੀ ਆ, ਜਿਵੇਂ ਗਾਜਰਾਂ ਗੁਜਰਾਂ ਨਾ, ਇਹ ਦੂਜੀਆਂ ਨੇ ਸਟੋਰ ਜਿਹੇ ਵਾਲੀਆਂ ਲਾਲ ਜਿਹੀਆਂ, ਮੈਨੂੰ ਤਾਂ ਨਹੀਂ ਇਹ ਵਧੀਆ ਲੱਗਦੀਆਂ ਹਨਾ। ਚਲੋ ਬੱਚਿਆਂ ਨੂੰ ਵਧੀਆ ਲੱਗਦੀਆਂ ਨੇ ਹਨਾ। ਬੱਚੇ ਉਦੋਂ ਜਦੋਂ ਆਮ ਖੇਤਾਂ 'ਚ ਹੋ ਜਾਂਦੀਆਂ ਨਾ, ਉਦੋਂ ਬੱਚੇ ਜਮਾਂ ਨਹੀਂ ਖਾਂਦੇ ਹੈਗੇ। ਪਤਾ ਨਹੀਂ ਕੀ ਗੱਲ ਗਾਜਰਾਂ ਦੀ ਸਬਜ਼ੀ।
ਇਹ ਵੀ ਜਦੋਂ ਨਵੀਂ ਨਵੀਂ ਜਿਹੀ ਸਬਜ਼ੀ ਆਉਂਦੀ ਹੈ ਕੋਈ ਵੀ ਹਨਾ, ਉਦੋਂ ਐਂ ਲੱਗਦਾ ਵੀ ਖਾਈਏ ਆਪਾਂ। ਕਹਿੰਦੇ ਸੀ ਵਿੱਚ ਗੋਭੀ ਪਾ ਲਾ, ਗੋਭੀ ਮੈਨੂੰ ਨਹੀਂ ਚੰਗੀ ਲੱਗਦੀ ਹਜੇ, ਗੋਭੀ 'ਚ ਸੁੰਡ ਸੱਪੇ ਜਿਹੇ ਵਾਲੇ ਹੁੰਦੇ। ਮੈਂ ਆਪਾਂ ਗੋਭੀ ਗੋਭੀ ਕਦੇ ਊਂ ਕੱਲੀ ਗੋਭੀ ਕਰ ਲਾਂਗੇ ਫੇਰ ਕਦੇ ਟਾਈਮ ਲੱਗਿਆ। ਚਲੋ ਜੀ, ਆਪਾਂ ਇੱਥੇ ਹੀ ਕਰਦੇ ਵੀਡੀਓ the and ਹਨਾ। ਇਹੋ ਜਿਹੇ ਵੇਲੇ ਵਲੌਗ ਲੈ ਕੇ ਆਇਆ ਕਰੂੰ ਤੇ ਪਾਇਆ ਕਰੂੰ। ਤੇ ਸਾਰੇ ਭੈਣ ਭਾਈ ਵਧੀਆ ਹੱਸਦੇ ਖੇਡਦੇ ਰਹੋ ਵਧੀਆ ਹਨਾ, ਆਪਦੇ ਪਰਿਵਾਰਾਂ 'ਚ ਹੱਸਦੇ ਖੇਡਦੇ ਰਹੋ ਬਈ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।